ਧਾਨ ਗੁਰੂ ਤੇਗ ਬਹਾਦਰ ਪਿਤਾ ਜੀ ਦੀ 4 ਸਾਲ ਦੀ دنیਵੀ ਉਮਰ ਹੈ। ਬਾਬਾ ਗੁਰਦਤਾ ਜੀ ਦਾ ਵਿਆਹ ਹੈ। ਗੁਰੂ ਤੇਗ ਬਹਾਦਰ ਪਿਤਾ ਜੀ ਘਰ ਦੇ ਸਭ ਤੋਂ ਛੋਟੇ ਨੇ। ਤੇ ਬਰਾਤ ਜਾਣੀ ਹੈ ਬਟਾਲੀ ਸ਼ਹਿਰ। ਘਰ 'ਚ ਤਿਆਰੀਆਂ ਸ਼ੁਰੂ ਹੋ ਗਈਆਂ। ਸਾਰੇ ਤਿਆਰ ਹੋ ਰਹੇ ਨੇ। ਤੇ ਮਾਤਾ ਨਾਨਕੀ ਜੀ ਨੇ ਦੇ ਸ਼ੇਮੇ ਪਾਸ਼ਾ ਧਨਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਨੇ ਸਾਡੀ ਮਾਤਾ ਜੀ ਲੱਗੇ ਉਹਨਾਂ ਨੇ ਆਪਣੇ ਪੁੱਤਰ ਤੇਗ ਬਹਾਦਰ ਜੀ ਵਾਸਤੇ ਨਾ ਬੜੀ ਸੁੰਦਰ ਇੱਕ ਪੋਸ਼ਾਕ ਬਣਾਈ ਵਿਆਹ ਵਾਲੇ ਦਿਨ ਉਹ ਪੋਸ਼ਾਕ ਗੁਰੂ ਤੇਗ ਬਹਾਦਰ ਪਿਤਾ ਜੀ ਨੂੰ ਪਵਾ ਦਿੱਤੀ ਉਮਰ ਅਜੇ دنیਵੀ 4 ਸਾਲ ਦੀ ਹੈ ਸਤਗੁਰੂ ਜੀ ਸਭ ਤੋਂ ਪਹਿਲਾਂ ਤਿਆਰ ਹੋ ਗਏ ਬੜੀ ਰੀਗਨਲ ਤਿਆਰ ਕੀਤਾ ਬੜੇ ਚਾਵਾ ਦੇ ਨਾਲ ਤਿਆਰ ਕੀਤਾ ਤੇ ਉਹ ਪਸ਼ਾਕ 사ਤਗੁਰੂ ਦੇ ਸਰੀਰ ਤੇ ਬੜੀ ਫੱਬਦੀ ਪਈ ਹੈ। ਪਾਪ ਬੜੀ ਸੋਹਣੀ ਲੱਗਦੀ ਹੈ। ਪਸ਼ਾਕ ਤੇ ਗੁਰਤੇਗ ਬਹਾਦਰ ਜੀ ਤਿਆਰ ਹੋ ਕੇ ਨਾ ਬਾਹਰ ਚਲੇ ਗਏ। ਜਦੋਂ ਘਰੋਂ ਬਾਹਰ ਗਏ ਕੀ ਵੇਖਦੇ ਨੇ ਇੱਕ ਛੋਟਾ ਜਿਹਾ ਬੱਚਾ ਰੋ ਰਿਹਾ ਹੈ। ਗੁਰੂ ਤੇਗ ਬਹਾਦਰ ਜੀ ਅੱਖ ਲੱਗੇ ਉਹ ਭਲਿਆ ਕੀ ਗੱਲ ਵੀ ਰੋ ਕਿਉਂ ਰਿਆਂ ਜੀ ਮੈਨੂੰ ਠੰਡ ਲੱਗਦੀ ਪਈ ਹੈ ਅਸੀਂ ਬਹੁਤ ਗਰੀਬਾਂ ਘਰ 'ਚ ਕੋਈ ਗਰਮ ਕੱਪੜਾ ਵੀ ਨਹੀਂ ਜੋ ਮੈਂ ਉੱਪਰ ਲੈ ਕੇ ਠੰਡ ਤੋਂ ਬਚ ਜਾਵਾਂ ਮੈਨੂੰ ਠੰਡ ਬੜੀ ਲੱਗਦੀ ਪਈ ਹੈ ਇਹ ਠੰਡ ਮੇਰੇ ਕੋਲ ਬਰਦਾਸ਼ਤ ਨਹੀਂ ਹੋ ਰਹੀ ਇਸ ਕਰਕੇ ਮੈਂ ਰੋ ਰਿਆਂ ਉਸ ਵੇਲੇ ਧੰਗ ਗੁਰੂ ਤੇਗ ਬਹਾਦਰ ਜੀ ਨੇ ਉਮਰ ਅਜੇ 4 ਸਾਲ ਹੈ دنیਵੀ ਉਮਰ ਆਪਣੀ ਕੀਮਤੀ ਪੋਸ਼ਾਕ ਉਤਾਰੀਤ ਉਹ ਬੱਚੇ ਨੂੰ ਪਵਾ ਦਿੱਤੀ ਤਾਂ ਆਪ ਨੰਗੇ ਪਿੰਡੀ ਘਰ ਆ ਗਏ ਜਦੋਂ ਗੁਰਤੇਗ ਬਹਾਦਰ ਜੀ ਨੰਗੇ ਪਿੰਡੀ ਘਰ ਆਏ ਨਾ ਮਾਤਾ ਨਾਨਕੀ ਜੀ ਆਖ ਲਗੇ ਪੁੱਤਰ ਹੁਣੇ ਤਿੰਨ ਮਾ ਕਿੱਡੀ ਸੋਹਣੀ ਪੋਸ਼ਾਕ ਕਿੰਨੀ ਕੀਮਤੀ ਪੋਸ਼ਾਕ ਵਾਕੇ ਭੇਜਿਆ ਸੀ ਉਹ ਪੋਸ਼ਾਕ ਕਿੱਥੇ ਹੈ ਤੂੰ ਨੰਗੇ ਪਿੰਡੀ ਘਰ ਆ ਗਿਆ ਪੋਸ਼ਾਕ ਕਿੱਥੇ ਹੈ ਤੇਰੀ ਉਹ ਕੀਮਤੀ ਪੋਸ਼ਾਕ ਕਿੱਥੇ ਹੈ ਮਾਤਾ ਜੀ ਬੜਾ ਇੱਕ ਛੋਟਾ ਜਿਹਾ ਬੱਚਾ ਠੰਡ ਨਾਲ ਬਿਲਕਦਾ ਪਿਆ ਸੀ ਰੋ ਰਿਹਾ ਸੀ ਮੈਂ ਆਪਣੀ ਪਸ਼ਾਕ ਉਤਾਰ ਕੇ ਉਹਨੂੰ ਪਵਾਇਆ ਤੇ ਉਸ ਵੇਲੇ ਮਾਤਾ ਨਾਨਕ ਜੀ ਥੋੜਾ ਨਾ ਪਿਆਰ ਵਾਲੇ ਗੁੱਸੇ ਵਿੱਚ ਆ ਗਏ ਤੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਆਖ ਲਗੇ ਵੇਖਿਆ ਆਪਣੇ ਪੁੱਤਰ ਦੇ ਕੰਮ ਵੇਖੋ ਆਪਣੇ ਲਾੜਲੇ ਪੁੱਤਰ ਦੇ ਕੰਮ ਹੁਣੇ ਮੈਂ ਤਿਆਰ ਕਰਕੇ ਭੇਜਿਆ ਸੀ ਵੇਖੋ ਆਪਣੀ ਕੀਮਤੀ ਪਸ਼ਾਕ ਕਿਸੇ ਨੂੰ ਦੇ ਆਇਆ ਜੇ ਤੋ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਆਖਣਗੇ ਵੀ ਨਾਨਕੀ ਕੀ ਗੱਲ ਕੀ ਹੋਇਆ ਵੇਖੋ ਮੈਂ ਹੁਣੇ ਤਿਆਰ ਕਰਕੇ ਭੇਜਿਆ ਹੈ ਆਪਣੀ ਕੀਮਤੀ ਪਸ਼ਾਕ ਕਿਸੇ ਬੱਚੇ ਨੂੰ ਦੀ ਆਇਆ ਜੀ ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਨੇ ਇਹ ਸੁਣਿਆ ਨਾ ਆਪਣੀ ਕੀਮਤੀ ਪਸ਼ਾਕ ਕਿਸੇ ਬੱਚੇ ਨੂੰ ਦੀ ਆਇਆ ਜੇ ਤੁਹਾਡਾ ਪੁੱਤਰ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਥੋੜਾ ਦਾ ਮੁਸਕਰਾ ਪਏ ਤੇ ਮਾਤਾ ਨਾਨਕੀ ਜੀ ਆਖ ਲੱਗੇ ਸਤਿਗੁਰੂ ਜੀ ਮੈਂ ਤੁਹਾਨੂੰ ਉਲੰਭਾ ਦੇ ਲਈ ਤੁਹਾਡੇ ਪੁੱਤਰ ਦਾ ਤੁਸੀਂ ਮੁਸਕਰਾ ਰਹੇ ਹੋ ਤੁਸੀਂ ਹੱਸ ਰਹੇ ਹੋ ਤਾਂ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਅੱਖ ਲੱਗੇ ਕੋਈ ਨਾਨਕੀ ਗੁੱਸਾ ਨਾ ਕਰ ਇਹ ਜਿਹੜਾ ਸਾਡਾ ਪਿਆਰਾ ਪੁੱਤਰ ਤੇਗ ਬਹਾਦਰ ਹੈ ਨਾ ਇਹਨੇ ਆਉਣ ਵਾਲੇ ਸਮੇਂ 'ਚ ਬੜੇ ਵੱਡੇ ਵੱਡੇ ਕੰਮ ਕਰਨੇ ਨੇ ਸਤਿਗੁਰੂ ਵੱਡੇ ਵੱਡੇ ਕੰਮ ਕਰਨੇ ਨੇ ਵੱਡੇ ਵੱਡੇ ਕੰਮ ਕੀ ਕਰਨੇ ਨੇ ਸਤਿਗੁਰ ਜੀ ਅੱਖ ਲਗੇ ਦੀਨ ਰਸ਼ ਸੰਕਟ ਹਰੇ ਇਹਨੇ ਗਰੀਬਾਂ ਦੀ ਰੱਖਿਆ ਕਰਨੀ ਹੈ ਦੀਨਾਂ ਦੀ ਰੱਖਿਆ ਕਰਨੀ ਹੈ ਵੱਡੇ ਵੱਡੇ ਸੰਕਟ ਇਹਨੇ ਟਾਲ ਦੇਣੇ ਨੇ ਦੀਨ ਰਸ਼ ਸੰਕਟ ਹਰੇ ਸਤਿਗੁਰੂ ਮੈਂ ਸਮਝੀ ਨਹੀਂ ਉਹ ਨਾਨਕੀ ਜਿਹੜਾ ਸਾਡਾ ਪੁੱਤਰ ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਆਪਣੀ ਪੁਸ਼ਾਕ ਦੇ ਕੇ ਆਇਆ ਨਾ ਸਤ ਜਾਨੀ ਸਤ ਜਾਨੀ ਕੱਲ ਨੂੰ ਕਿਸੇ ਦੇ ਵਿਸ਼ਵਾਸ ਨੂੰ ਬਚਾਉਣ ਵਾਸਤੇ ਆਪਣੇ ਸਵਾਸ ਵੀ ਦੇ ਦੇਗਾ ਪਿਆਰਤਾ ਕੋ ਧੰਨ ਗੁਰੂ ਤੇਗ ਬਹਾਦਰ ਜੀ ధన గూ తేగర ది